बधाई हो, बधाई, बधाई।
वाल्मीकि शक्ति! गली गली से आई आवाज, गली से आई आवाज।
बधाई, बधाई। बधाई, बधाई। झोंका हवाओं का बदला गया है वाल्मीकि।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਹਾਂ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਜੀ ਹਲਕਾ ਪੂਰਬੀ ਵਾਰਡ ਨੰਬਰ 17 'ਚ, EWS colony, ਜਿੱਥੇ ਕਿ ਵਾਲਮੀਕੀ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਮੇਨ ਜਿਹੜੇ ਅਹੁਦੇਦਾਰ ਆ ਸੁਧੀਰ ਜੀ ਅਤੇ ਟੋਨੀ ਗਲੋ ਜੀ ਨਾਲ ਗੱਲਬਾਤ ਕਰਾਉਂਦੇ ਹਾਂ ਤੁਹਾਡੀ ਤੇ ਨਾਲ ਤੁਹਾਨੂੰ ਝਲਕੀਆਂ ਦਿਖਾਉਂਦੇ ਹਾਂ ਮਹਾਰਾਜ ਦੀਆਂ।
आज 31 दिसंबर 2023 को जो परमपिता परमात्मा भगवान वाल्मीकि जी महाराज की पवित्र मूर्ति जो जयपुर से लाई गई है, मोहल्ला EWS colony Valmiki मोहल्ला में पूरे समाज में आज के दिन खुशी की लहर है। हम सभी पूरी मानव समाज को और पूरे देशवासियों को परमपिता परमात्मा भगवान वाल्मीकि जी महाराज के चरणों में अरदास करते, विनती करते कि मेरे परमेश्वर पूरे मानव समाज और हमारे पूरे देश का कल्याण करे, ताकि हमारे देश का नाम अच्छी तरह से रोशन हो सके और पूरे समाज में खुशी की लहर है। तुम्हारा बहुत बहुत धन्यवाद।
ਕਿ EWS colony ਦੇ 1.5 ਕਿਲੋਮੀਟਰ ਦੇ ਵਿੱਚ ਅੱਜ ਪ੍ਰਮਾਤਮਾ ਦੇ ਸ਼ਰਧਾਲੂ ਬਹੁਤ ਵੱਡੀ ਵੱਡੀ ਸਟੇਜ ਲਾ ਕੇ ਖੁਸ਼ੀ ਮਨਾਉਣ ਆਏ ਔਰ ਅੱਜ ਅਸੀਂ ਇਸ ਮਹੱਲੇ ਨੂੰ, ਦੇਸ਼ ਵਾਸੀਆਂ ਨੂੰ ਔਰ ਜਿਹੜਾ ਇਹ ਨਯਾ ਸਾਲ ਇਹ ਗਿਆ, ਇਹਦੇ ਬਾਰੇ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਨਾਲੇ ਨਵੇਂ ਸਾਲ ਦੀ ਵੀ ਵਧਾਈ ਦਿੰਦੇ ਹਾਂ ਔਰ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਸਾਰੀ ਹੀ ਸੰਗਤ ਤੇ ਆਪਣੀ ਕਿਰਪਾ ਬਣਾਏ ਰੱਖੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
यहाँ के निवासियों को सृष्टिदाता परमपिता परमात्मा भगवान वाल्मीकि महाराज की पावन मूर्ति स्थापना पर बधाई देता हूँ। परमात्मा की आप पर बराबर कृपा बनी रहे। उसी तरह जैसे एक समय सीता माता के जो है समय में उन्होंने सहारा दिया, आपको शक्ति दे, क्योंकि भगवान वाल्मीकि महाराज सृष्टिकर्ता हैं, सर्वकला संपन्न है, सर्वव्यापक हैं, वही परमात्मा है। परमात्मा की मूर्ति स्थापना पे आपको बहुत बहुत बधाई हो, आप पर परमात्मा की अपार कृपा हो। इन्हीं शब्दों के साथ जय वाल्मीकि।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਵੇਂ ਸਾਲ ਦੀਆਂ ਸਾਰੇ ਵੀ ਵਾਲਮੀਕ ਸਮਾਜ ਨੂੰ ਸਾਡੇ ਵੱਲੋਂ ਵਧਾਈਆਂ ਜੀ। ਅੱਜ ਸਾਡੀ ਮੂਰਤੀ ਸਥਾਪਨਾ ਹੋ ਰਹੀ ਹੈ ਲੁਧਿਆਣੇ ਵਿਖੇ, ਠੀਕ ਹੈ ਜੀ। ਜੇ ਵਾਲਮੀਕ ਸਮਾਜ ਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਹੈ, ਅੱਜ ਸਾਡੀ ਨੌਜਵਾਨ ਪੀੜ੍ਹੀ ਅੱਗੇ ਵਧ ਰਹੀ ਹੈ। ਇਹ ਜਿੰਨਾ ਵੀ ਸਾਡਾ ਕਾਰਜਕ੍ਰਮ ਸਾਡੇ ਵੱਡੇ ਬਜ਼ੁਰਗਾਂ ਦੇ ਸਾਥ ਨਾਲ ਹੋ ਰਿਹਾ ਵਾ, ਠੀਕ ਹੈ, ਤੇ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਅੱਗੇ ਵੀ ਵਧ ਰਹੀ ਹੈ। ਇਸ ਗੱਲ ਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅੱਜ ਸ਼ਾਮ ਨੂੰ ਸਤਸੰਗ ਆ ਵਾਲਮੀਕ ਭਗਵਾਨ ਦਾ। ਅਸੀਂ ਇਹ ਚਾਹੁੰਦੇ ਹਾਂ ਕਿ ਸਾਰੇ ਲੁਧਿਆਣੇ ਵਾਸੀ ਸਾਨੂੰ ਇੱਥੇ ਆਉਣ ਤੇ ਸਾਡਾ ਹੌਸਲਾ ਵਧਾਈ ਕਰਨ, ਠੀਕ ਹੈ। ਸਾਰੇ ਮਹੱਲੇ ਵਾਸੀਆਂ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਸ਼ਾਮ ਨੂੰ ਆਓ ਤੇ ਸਤਸੰਗ ਦੇ ਵਿੱਚ ਬੈਠੋ ਤੇ ਉਹਨਾਂ ਦਾ ਗੁਣਗਾਨ ਕਰੋ, ਠੀਕ ਹੈ। ਸ਼ਾਮ ਨੂੰ ਸਾਡੇ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੈ, ਠੀਕ ਹੈ ਜੀ। ਜਿੰਨੇ ਜੀ ਸਾਧ ਸੰਗਤ ਸਾਡੇ ਆਉਣਗੇ, ਉਹਨਾਂ ਦੇ ਲੰਗਰ ਨੂੰ ਵੀ ਖਵਾਇਆ ਜਾਊਗਾ। ਤੇ ਅਸੀਂ ਇਹ ਅਪੀਲ ਹੋਰ ਕਰ ਰਹੇ ਹਾਂ ਕਿ ਜਿੰਨੇ ਵੀ ਸਾਡੇ ਵਾਲਮੀਕ ਸਮਾਜ ਦੇ ਬੰਦੇ ਆ, ਠੀਕ ਹੈ, ਉਹਨਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਅਸੀਂ ਮੁਬਾਰਕਾਂ ਦੇਣ ਜਾ ਰਹੇ ਹਾਂ। ਆ ਤੁਸੀਂ ਸਾਡੇ ਵਾਲਮੀਕ ਸਮਾਜ ਦੇ ਦੇਖ ਸਕਦੇ ਹੋ, ਮੰਦਿਰ ਹੈ ਜਿਹੜਾ ਬਹੁਤ ਵਧੀਆ ਸੋਹਣਾ ਸਜਾਇਆ ਹੋਇਆ ਵਾ, ਇੱਧਰ ਨੂੰ ਦੇਖ ਸਕਦੇ ਹੋ। ਤੇ ਅੱਜ ਸਾਡੀ ਮੂਰਤੀ ਸਥਾਪਨਾ ਹੈ, ਠੀਕ ਹੈ, ਇਸ ਕਰਕੇ ਸਾਡੀ ਮੂਰਤੀ ਸਥਾਪਨਾ ਅੱਜ 31 ਦਸੰਬਰ ਨੂੰ ਹੈ। ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ ਕਿ ਨਵੇਂ ਸਾਲ ਨੂੰ ਹੋ ਰਿਹਾ ਇਹ ਸਾਰਾ ਕੁਝ ਨਵੇਂ ਸਾਲ ਨੂੰ ਹੋ ਰਿਹਾ। ਇਸ ਕਰਕੇ ਇਹਨਾਂ ਨੇ ਨਵੇਂ ਸਾਲ ਨੂੰ ਹੀ ਸਾਰਾ ਕੁਝ ਕੀਤਾ ਹੈ। ਲੋਕੀ ਨਵੇਂ ਸਾਲ ਨੂੰ ਪਾਰਟੀ ਕਰਦੇ ਆ, ਹੋਰ ਵੀ ਕਿਤੇ ਜਾਂਦੇ ਆ, ਪਰ ਨਹੀਂ, ਸਾਡੇ ਲਈ ਇਹ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਨੌਜਵਾਨ ਜਿਹੜੇ ਭਰਾ ਵਾ ਨਵੇਂ ਸਾਲ ਨੂੰ ਧਾਰਮਿਕ ਸਥਾਨਾਂ ਦੇ ਨਾਲ ਜੁੜਦੇ ਆ। ਤੇ ਸਾਡੀ ਜਿਹੜੀ ਜੋਤ ਹੈ ਇਹ ਵਾਲਮੀਕੀ ਤੀਰਥ ਤੋਂ ਆਈ ਹੋਈ ਹੈ, ਅੰਮ੍ਰਿਤਸਰੋਂ ਆਈ ਹੋਈ ਹੈ। ਇਸ ਕਰਕੇ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।